ਓ ਬਈ ਸੱਜਣੋ, ਸਵਾਗਤ ਆ ਬਲੌਗ 'ਚ। ਕਹਿੰਦੇ ਅੱਜ ਕੀ ਹੋਇਆ ਪਿਆ ਸੰਗਰੂਰ 'ਚ, ਪੁਲਿਸੇ ਪੁਲਿਸ ਲੱਗੀ ਪਈ ਆ ਵੀਰ।
ਸੂਰੇ
ਕਹਿੰਦੇ ਸਾਡਾ ਕੌਮੀ ਯੋਧਾ ਆਇਆ ਹੋਇਆ ਅੱਜ, ਮੈਡੀਕਲ ਆ ਭਾਈ ਸੰਦੀਪ ਸਿੰਘ ਸੰਨੀ ਦਾ, ਜਿਹਨੇ ਸੂਲੀ ਚਾੜ੍ਹਿਆ ਤੀ ਗੱਡੀ।
ਹਾਂ ਜੀ।
ਤੇ ਮੈਡੀਕਲ ਆ, ਉਹਨੂੰ ਕਹਿੰਦੇ ਸੰਗਰੂਰ ਜੇਲ੍ਹ 'ਚ ਸ਼ਿਫਟ ਕਰਤਾ। ਪੁਲਿਸ ਤਾਂ ਹੀ ਲੱਗੀ ਹੋਈ ਆ ਇੰਨੀ, ਦੇਖ ਸਕਦੇ ਹੋ ਤੁਸੀਂ, ਵਾਹਵਾ ਪੁਲਿਸ ਲੱਗੀ ਹੋਈ ਆ। ਮੈਂ ਤਾਂ ਦੇਖ ਲਿਆ ਸੀਗਾ ਲਵਾਉਂਦੀ ਉਹ।
ਮੈਂ ਵੀ ਦੇਖ
ਲੈ ਕੇ ਜਾ ਰਹੇ ਤੇ ਦੇਖ ਲਿਆ ਸੀ। ਇਹ ਯੋਧਿਆਂ ਦੇ ਦਰਸ਼ਨ ਟਾਵਿਆਂ ਟਾਵਿਆਂ ਨਹੀਂ ਹੁੰਦੇ ਨੇ ਕਿ ਅੱਜ ਪਹਿਲੀ ਵਾਰੀ ਹੋਏ ਨੇ। ਆਹ ਦੇਖ ਲਓ ਸੂਰਮੇ ਆਉਣ ਤਰੀਕਾਂ ਤੇ ਕਹਿੰਦੇ।
ਆ ਮੌਂਟੀ ਦਾ ਖੜਾ ਮਿੱਤਰ।
ਹਾਂ, ਮੌਂਟੀ ਦਾ ਮਿੱਤਰ ਖੜਾ ਸੀ। ਸੂਰਮੇ ਆਉਣ ਤਰੀਕਾਂ ਤੇ ਦੁਨੀਆ ਦਰਸ਼ਨ ਕਰਦੀ। ਸੱਜਣੋ, ਤਸ਼ੱਦਦ ਬਹੁਤ ਕੀਤਾ ਕਹਿੰਦੇ ਭਾਈ ਸੰਦੀਪ ਸਿੰਘ ਸਨੀ ਤੇ, ਕੁੱਟਮਾਰ ਕਰੀ ਆ ਜੇਲ੍ਹ 'ਚ। ਪਰ ਕਹਿੰਦੇ ਚੋਬਰ ਨੇ ਵੀ ਗੱਡੀ ਚਾੜਤਾ ਇੱਕ ਪੁਲਿਸ ਵਾਲਾ।
ਮੈਂ ਮਰ ਗਿਆ।
ਫੇਕ ਐਨਕਾਊਂਟਰਾਂ 'ਚ ਅੰਦਰ ਹੋਏ ਹੋਏ ਸੀਗੇ ਉਹ। ਦੇਖੋ, ਤੁਸੀਂ ਦੇਖ ਸਕਦੇ ਹੋ ਪੁਲਿਸਾਂ ਹੀ ਪੁਲਿਸਾਂ ਨੇ ਵੀਰ।
ਸ਼ੋਅ ਹੈਗਾ।
ਘੋੜੀਆਂ ਦਾ ਮੇਲਾ ਕਹਿੰਦੇ।
ਮੇਲਾ ਨਹੀਂ ਹੈਗਾ ਯਾਰ, 3 ਦਿਨ ਭਾਈ 5 ਦਿਨ ਥੋੜੀ ਮੰਡੀ ਹੈਗੀ।
ਮੰਡੀ ਨਹੀਂ ਹੈਗੀ, ਸ਼ੋਅ ਆ। ਤੂੰ ਦੇਖੀ ਬਾਬੇ, ਸਿਰਾ ਸਿਰਾ ਤੁਹਾਨੂੰ ਘੋੜੀਆਂ ਦਿਖਾਵਾਂਗੇ ਉੱਥੇ। ਕਹਿੰਦੇ ਪੰਜਾਬ ਦੀਆਂ ਨਾਮੀ ਪੰਜਾਬ ਸ਼ਿੰਗਾਰ, ਪਦਮਣੀ, ਰੂਪਮਣੀ, ਚਿੱਤਰਗੁਪਤ ਕਈ ਨੇਗੇ।
ਸਾਡਾ ਖੇੜੀ ਵਾਲਾ ਬਾਬਾ ਹੀ ਪਹੁੰਚ ਰਿਹਾ।
ਖੇੜੀ ਵਾਲਾ ਬਾਬਾ ਵੀ ਆਊ, ਗੁਰਵਿੰਦਰ ਖੇੜੀ। ਤੇ ਤੁਹਾਨੂੰ ਦਿਖਾਵਾਂਗੇ ਅੱਜ ਘੋੜੀਆਂ। ਬਾਕੀ ਸਾਡੇ ਚੋਬਰ ਦੀ ਇਹਦੀ ਸਲਾਹ ਬਣੀ ਜਾਂਦੀ ਆ, ਇਹ ਕਹਿੰਦਾ ਮੈਂ ਘੋੜੀ ਲੈਣੀ ਆ।
ਲਵਾਂਗੇ।
ਘੋੜੀ ਲਵਾਂਗੇ।
ਪਸੰਦ ਆ ਗਈ।
ਹਾਂ।
ਅਸੀਂ ਤਾਂ ਅੱਜ ਹੀ ਲੈ ਲਈ।
ਅੱਛਾ, ਕੋਈ ਨਹੀਂ ਮਿੱਤਰੋ, ਅੱਜ ਚੱਲਦੇ ਆ, ਜੁੜੇ ਰਹੋ। ਗੱਭਰੂਆਂ ਦਾ ਅੱਜ ਕਹਿੰਦੇ ਮੂਡ ਹੋ ਗਿਆ ਜਗਰਾਵਾਂ ਕਣੀ ਨੂੰ। ਤੇ ਬਾਕੀ ਮਿਲਦੇ ਆ ਤੁਹਾਨੂੰ ਅੱਗੇ, ਸਾਡੇ ਚੋਬਰਾਂ ਨੂੰ ਚੱਕ ਲਈਏ ਕਹਿੰਦੇ, ਨਾਲ ਨਾਲ ਦਿਖਾਉਂਦੇ ਜਾਵਾਂਗੇ।
ਬੱਚੇ ਕਹਿੰਦੇ ਸਾਡੇ, ਕਹਿੰਦੇ ਘੋੜੀਆਂ ਦੇ।
ਜੱਗੀ ਨੂੰ ਘੋੜੀ ਤੇ ਲੈ ਕੇ ਆਉਣਾ ਫਿਰ, ਜਾਂ ਜੱਗੀ ਆਊ ਜਾਂ ਘੋੜੀ ਆਊ।
ਜੱਗੀ ਨੂੰ ਅਸੀਂ ਤਾਂ ਲੈ ਕੇ ਜਾ ਰਹੇ ਹਾਂ ਵੀ ਉਹਦੇ ਉੱਤੇ ਬਿਠਾ ਕੇ ਦੇਖਿਆ ਕਰਾਂਗੇ ਵੀ ਜੇ ਜਿਹਦੀ ਰੀੜ੍ਹ ਦੀ ਹੱਡੀ ਭਾਰ ਝੱਲ ਗਈ ਜੱਗੀ ਦਾ
ਵੀ ਹਾਂ, ਚਾਲ ਚੱਲਦੀ ਆ। ਫੇਰ ਤਾਂ ਅਸੀਂ ਲੈ ਲਾਂਗੇ। ਜੱਗੀ ਦਾ ਭਾਰ ਝੱਲ ਗਈ ਜਿਹੜੀ ਘੋੜੀ। ਮਿਲਦੇ ਆ, ਚਲੋ ਅੱਗੇ ਕੰਟੀਨਿਊ ਰੱਖਿਓ ਬਾਬੇ। ਬੰਤ ਕਾਕਾ, ਕਾਕਾ ਡਾਕਟਰ ਮਿਲ ਗਿਆ ਬੰਤ ਓਏ।
ਕੀ ਨਾਂ ਤੇ ਆਉਣਗੇ? ਕੀ ਕੀ ਨਾਂ ਤੇ ਆਉਣਗੇ?
ਹੋਰ ਜੀ, ਬੰਤ ਦੇ ਵੱਡੇ ਭਾਈ ਨੇ ਇਹ। ਵੱਡੇ ਨਹੀਂ, ਛੋਟੇ।
ਮੈਂ ਕੋਈ ਗੱਲ ਨਹੀਂ ਵੀਰੇ, ਦੇਖਦਾ ਕਿੱਥੇ ਭੇਜਣੇ ਨੇ ਉਹ ਵੀ ਦੱਸ ਦੇ।
ਜਸਵੰਤ ਡਾਕਟਰ ਜੀ ਸਾਡੇ ਪਿੰਡ ਮੈਸਾਂ ਦਾ ਤੇ ਬੰਦਿਆਂ ਦੇ ਡਾਕਟਰ ਜੀ ਨੇ ਇਹ।
ਕਿੰਨੇ ਕਿੰਨੇ ਪੈਸੇ ਆਉਣਗੇ? 3000? ਕੋਈ ਗੱਲ ਨਹੀਂ ਬਾਈ, 3000 ਦਾ ਕੋਈ ਮੈਂ ਦੇਖ ਲਾਂ।
ਆ ਦੇਖੋ ਚੱਲ ਰਹੀ ਹੈਗੀ ਇੱਧਰ ਡੀਲ ਚੱਲ ਰਹੀ ਹੈ, ਡੀਲ ਚੱਲ ਰਹੀ ਹੈ। ਹਾਂ, ਘੋੜੀ ਲੈਣ ਚੱਲੀਏ, ਘੋੜੀ ਦਵਾਉਣੀ ਹੈ ਇਹਨੂੰ ਅੱਜ।
ਹਾਂਜੀ ਬਾਈ, ਠੀਕ ਆ। ਹੋਰ ਠੀਕ ਹੈ? ਕਿੱਧਰ ਫਿਰਦੇ ਹੋ?
ਲਓ ਜੀ, ਕਹਿੰਦੇ ਸਾਡੇ ਇਹ ਵੀ ਚੋਬਰ ਅੱਖਾਂ ਉੱਖਾਂ ਖੁੱਲ ਗਈਆਂ, ਹੁਣ ਤਾਂ ਲੱਗ ਗਏ ਭੱਜਣ। ਓਏ ਭੌਂਕਦੇ ਹੋ ਓਏ ਸਾਲਿਓ ਕੁੱਤਿਓ।
ਟੂਟੀਆਂ ਮੈਂ ਹੀ ਪਾਉਣਾ ਤੁਹਾਨੂੰ। ਪ੍ਰੇਮੋ ਆ ਜਾ, ਲੈ ਅੰਦਰ ਬੈਠੀ। ਗਿਣੀਏ ਯਾਰ ਕਿੰਨੇ ਨੇ ਪੂਰੇ ਨੇ। 4 ਤੇ 3, 7, 8। ਡਨ ਹੈਗਾ, ਓਕੇ ਆ। ਆਓ ਬਈ ਮਿੱਤਰੋ, ਸਾਡੇ ਕਹਿੰਦੇ ਆਹ ਚੋਬਰ ਨੂੰ ਘੋੜੀ ਤੇ ਬਿਠਾ ਕੇ ਫੇਰ ਚੈੱਕ ਕਰਾਂਗੇ ਵੀ ਭਾਈ ਝੱਲਦੀ ਆ ਭਾਰ, ਫੇਰ ਲੈ ਕੇ ਆਵਾਂਗੇ ਐਨ ਪੂਰੀ ਨਿਸਾ ਤਸੱਲੀ ਕਰਾ ਕੇ। ਕਿਉਂ ਗਿੱਲ?
ਹਾਂ।
ਮਾਂ ਜੱਗੀ ਨੂੰ ਬਿਠਾਵਾਂਗੇ ਪਹਿਲਾਂ ਘੋੜੀ ਤੇ।
ਹਾਂ।
ਜੇ ਤਾਂ ਭਾਰ ਝੱਲ ਗਈ ਫੇਰ ਤਾਂ ਘੋੜੀ ਪਾਸ ਹੈ, ਨਹੀਂ ਫੇਲ ਆ।
ਨਹੀਂ ਫੇਲ।
ਅੱਜ ਗੁਰਿੰਦਰ ਬਾਬੇ ਵਾਲੀ ਦੀ ਬਿਠਾਵਾਂਗੇ। ਹੁਣ ਆਪਣੇ ਬੰਦੇ ਕਿਹੜੇ ਰਹਿ ਗਏ?
ਬੰਤ, ਮਣੀ।
ਬੰਤ ਤੇ ਮਣੀ। ਚਲੋ ਮੁੰਡਿਓ ਚੱਲਦੇ ਆ ਫਿਰ। ਸਾਡਾ ਚੌਥਾ ਸਾਥੀ ਆ ਗਿਆ ਬੰਤ, ਕਹਿੰਦੇ ਇੱਕ ਬੰਦਾ ਸਾਡਾ ਜਵਾਬ ਦੇ ਗਿਆ।
ਕਿਹੜਾ ਜਵਾਬ ਦੇ ਗਿਆ?
ਮਣੀ ਜਵਾਬ ਦੇ ਗਿਆ ਮੌਕੇ ਤੇ, ਕਹਿੰਦਾ ਮੈਂ ਨਹੀਂ ਜਾਣਾ।
ਕੰਮ ਲੋ ਮਸਲੇ ਦੇ ਨਾਲੇ ਉਹ ਬਣਾਈ।
ਮੱਖਣ ਨੇ ਰੋਕਤਾ, ਮੱਖਣ। ਲਓ ਜੀ ਮੁੰਡਿਓ, ਖੁਸ਼ਖਬਰੀ ਹੈ ਸਾਰਿਆਂ ਲਈ, ਜੱਗੀ ਦਾ 7 ਕਿਲੋ ਭਾਰ ਘਟ ਗਿਆ। ਕਿੱਥੋਂ ਘਟਿਆ ਇਹ ਤਾਂ ਪਤਾ ਨਹੀਂ, ਪਰ ਘਟ ਗਿਆ। ਕੋਚ ਇਹਨਾਂ ਦਾ ਬਾਈ ਇਹ ਆ ਗਿੱਲ, ਸਿਆਣਾ ਬੰਦਾ ਬੰਤ।
ਸਟਿੰਗਾਂ ਦੋ ਦੋ ਪੀਂਦਾ।
ਹਾਂ। ਕਹਿੰਦੇ ਜਗਰਾਓਂ ਬਾਹਲਾ ਦੂਰ ਹੋ ਗਿਆ ਚੋਬਰੋ, ਭੁੱਖਾਂ ਲੱਗੀਆਂ ਹੋਈਆਂ। ਗਿੱਲ ਸਾਹਿਬ।
ਹਾਂਜੀ।
ਸਾਈ ਆਪਣਾ ਬੈਗ ਕਿੱਥੇ ਆ?
ਹੈਂ?
ਬੈਗ।
ਬੈਗ ਫੜਾਓ ਜੀ ਆਪਣਾ।
ਸਾਈ ਵਾਲਾ।
ਸਾਈ ਵਾਲਾ।
ਹਾਂ, ਪੈਸੇ ਪੂਸੇ ਵਧੀਆ ਨੇ ਅੱਜ ਮੁੰਡਿਓ, ਪਾਰਟੀ ਕਰਕੇ ਜਾਵਾਂਗੇ।
ਅੱਛਾ, ਲਿਆਉਣੀ ਆ ਘੋੜੀ, ਦੇਖਦੇ ਜੇ ਪਸੰਦ ਆ ਗਈ ਉੱਥੇ।
ਆਪਣਾ ਜਿਹੜਾ ਰੂਪਮਣੀ ਹੈ ਨਾ, ਰੂਪਮਣੀ, ਉਹਦਾ ਬਛੇਰਾ ਹੈਗਾ ਰੂਪਮਣੀ ਦਾ।
ਪਦਮੀ।
ਪਦਮਣੀ, ਪਦਮਣੀ, ਸੌਰੀ। ਤੇ 70 ਇੰਚ ਹਾਈਟ ਆ। ਲਓ ਜੀ ਗੱਭਰੂ ਕਹਿੰਦੇ ਜਗਰਾਓਂ ਪਹੁੰਚ ਚੁੱਕੇ ਨੇ, ਪਰ ਜਾਮ ਬੜਾ ਵੱਡਾ ਲੱਗਿਆ ਹੋਇਆ। ਅੱਧਾ ਘੰਟਾ ਹੋ ਗਿਆ ਸਾਨੂੰ ਜਾਮ 'ਚ ਖੜੇ ਨੂੰ।
ਉਹ ਤਾਂ ਐਂ ਕਹਿੰਦੇ ਸੀ ਕਾਕੇ ਨੂੰ ਟਾਈਮ ਨਹੀਂ ਲੱਗਿਆ ਯਾਰ ਉਹਨਾਂ ਦੇ ਜਾਣ ਦਾ। ਉਹ ਕਰਦੇ ਸੀ, ਮਤਲਬ ਜਾਣਾ ਸੀ, ਕੰਮ ਕੁਮ ਕਰਾਉਣਾ।
ਲਓ ਬਈ ਸੱਜਣੋ, ਕਹਿੰਦੇ ਪਹੁੰਚ ਚੁੱਕੇ ਨੇ ਗੱਭਰੂ। ਭੀੜ ਹੀ ਬਾਹਲੀ ਹੈ, ਗੱਡੀ ਲਾਉਣ ਨੂੰ ਜਗ੍ਹਾ ਨਹੀਂ ਮਿਲ ਰਹੀ ਹੈ। ਸਰਪੰਚ ਸਾਹਿਬ।
ਹਾਂਜੀ।
ਕਿਵੇਂ ਤੁਹਾਨੂੰ ਇੱਥੇ ਲੱਗ ਰਿਹਾ, ਇੱਥੇ ਮੇਲੇ ਤੇ ਪਹੁੰਚੇ ਤੁਸੀਂ? ਸੱਦਾ ਪੱਤਰ ਆਇਆ ਸੀਗਾ ਤੁਹਾਨੂੰ? ਥੋੜੇ ਜਿਹੇ ਪ੍ਰਬੰਧ ਘਟ ਗਏ ਜੀ, ਸਾਡੀ ਸੋਚ ਤੋਂ ਪਰੇ ਇਕੱਠ ਹੋ ਗਿਆ ਬਹੁਤ ਜ਼ਿਆਦਾ ਇੱਥੇ। ਮੇਲੇ ਹੀ ਲੱਗੇ ਪਏ ਨੇ ਕਹਿੰਦੇ, ਦੇਖੋ ਗੱਭਰੂ।
ਕਰਦੇ ਜੇ ਪਿੰਜਰੇ ਚੱਕਣਾ।
ਲਓ ਜੀ।
ਪਿੰਜਰਾ ਹੈਗਾ ਕੁੱਤੇ ਵਾਲਾ ਮੇਰੇ ਕੋਲ ਇੱਕ।
ਹਾਂ, ਉਹ ਚ ਰੱਖ ਲਓ।
ਦੋ ਤਿੰਨ ਤਾਂ ਰਹਿ ਜਾਣਗੇ ਉਸ ਨਾ।
ਨਾ, ਵਧੀਆ ਰਹਿ ਜਾਣਗੇ ਚਾਰ ਪੰਜ।
ਕਰੂ ਕੰਮ ਜਿਹਾ ਮੈਨੂੰ ਲੱਗਦਾ ਓਏ। ਲਓ ਜੀ, ਸਭ ਤੋਂ ਟੌਪ ਦੀ ਘੋੜੀ ਅੱਜ ਦੀ ਮੇਲੇ ਦੀ ਇਹ ਆ, ਮੇਲਾ ਲੁੱਟ ਕੇ ਚੱਲੀ ਆ ਕਹਿੰਦੇ।
ਜਿੱਤ ਗਈ ਹੈ।
ਹਾਂ।
ਸਟੱਡ ਨੇ ਤਾਂ।
ਲਓ ਮੁੰਡੇ, ਚੈੱਕ ਕਰੋ ਕਿਹੜਾ ਘੋੜੀਆਂ।
ਹਾਂ, ਸੇਖੋਂ ਸਟੱਡ ਫਾਰਮ ਦਾ।
ਹਾਂ।
ਇੱਧਰ ਦੇਖੋ।
ਗੱਡੀ ਲਾਉਣ ਨੂੰ ਜਗ੍ਹਾ ਹੀ ਨਹੀਂ ਮਿਲ ਰਹੀ, ਭੀੜ ਹੀ ਬਾਹਲੀ ਆ। ਉੱਤਰ ਕੇ ਦਿਖਾਉਣੇ ਆ ਬਾਕੀ ਤੁਹਾਨੂੰ, ਉੱਤਰ ਕੇ ਦਿਖਾਵਾਂਗੇ ਮਾਹੌਲ ਅਸਲ।
ਯਾਰ ਟਰੱਕ ਦੇ ਨਾਲ ਦੇਖੀ ਯਾਰ।
ਆਹ ਕਰੋ ਚੈੱਕ, ਕਹਿੰਦੇ ਕਿਹੜੀ ਆ ਇਹ, ਲਿਖੀ ਹੋਈ ਆ ਮੂਹਰੇ।
ਦੇਖ ਵਰਤੂ ਘੋੜਾ।
ਬੱਲੇ ਬੱਲੇ, ਸਿਰੇ ਹੀ ਆ।
ਇਹ ਹੈਗੀ ਆ ਬਾਬਾ ਸਟੱਡ, ਬਾਬਾ
ਹਾਂ,
ਇਹ ਸੂਰਜ ਆ ਬਈ ਦਾ ਨਾਮ।
ਫਰੀਦ
ਹਾਂ,
ਆਹ ਉਹਦੀ ਨਵਾਬ ਆ।
ਨਾਮਗੜਾ।
ਇੱਧਰ ਉੱਤਰ ਕੇ ਦਿਖਾਵਾਂਗੇ ਬਾਕੀ, ਕੋਈ ਨਹੀਂ, ਗੱਡੀ ਲਾ ਲੈਣ ਦੋ ਮਿੱਤਰੋ। ਬੱਲੇ, ਦਾਨਾ ਸਟੱਡ ਫਾਰਮ। ਇੱਥੇ ਸਿਰਾ ਸਿਰਾ ਹੀ ਨੇ ਹਨਾ, ਛੋਟੇ ਬਸੇਰੇ ਬਸੇਰੀਆਂ ਵੀ ਨੇ,
ਆ ਦੇ ਓਏ, ਆ ਦੇਖੀ ਇਹਦੀ ਬਣਾ ਨੰਜਾ।
ਬਸੇਰੇ ਤਿਆਰ ਹੋ ਰਹੇ ਨੇ ਹਨਾ। ਆਹ ਕਿਹੜਾ ਹੋਏ ਚੈਂਪੀਅਨ ਸਟਾਲਨ ਮਿਲ ਸਾਹਿਬ।
ਲੱਗਿਆ ਉਧਰੋਂ ਬੋਸ ਕਰਨ ਲੱਗ ਗਈ।
ਆਹ ਕਰੋ ਚੈੱਕ ਗਿੱਲ ਓਏ, ਆਹ ਦੀ ਅਸਲ ਤਾਂ। ਕੱਦ ਕਿੰਨਾ ਹੋਊ ਬਈ ਇਹਦਾ? ਤੁਹਾਡੀ ਭਾਵੇਂ
ਇਹਦਾ ਨਾਲ ਬਾਗੀ ਹੈ, ਬਾਗੀ।
ਹੈ ਫੌਜੀ ਬਾਗੀ ਸ਼ੇਡ ਬਾਈ ਫੌਜੀ।
ਬਾਕੀ ਦਾ
ਕੀ ਬਣਾਉਣੇ, ਖੜ ਜਾ ਜੱਗੀ ਆ, ਪਰਾਂ ਹੋ ਜਾ, ਦਰਖਤਾਂ ਨਾ ਮਾਰੇ ਇੱਧਰ।
ਲੱਤ ਲੁੱਤ ਮਾਰੇ ਤੇਰੇ।
ਹੋਰ ਬੱਲੇ, ਚੈੱਕ ਕਰੋ, ਮਾਗਰ ਗੱਡੀ ਖੜੀ ਆ ਆਪਣੀ ਚੁੱਪਰੋ
ਬਾਜੀ ਕਰਾ।
ਹੈਂ। ਜਿਗਰ ਮੀਰੀ ਪੀਰੀ ਸਟੱਡ ਫਾਰਮ ਉਧਰ ਆ ਹਜੇ ਤਿਆਰ ਹੋ ਰਿਹਾ ਹੈ।
ਇਹ ਕਰਨਾ ਭਾਈ ਘੋੜੇ ਦਾ
ਕਰਕੇ ਤਾਂ ਬਣਾ ਲਾਂਗੇ ਬਈ, ਨਹੀਂ
ਪਹਿਲੇ ਨੰਬਰ ਤੇ ਜੀ ਇਹ ਬਸੇਰੀ।
ਹਾਂ, ਉਦਮ ਕਾਟਾਂ ਪੂਰਾ। ਗਿੱਲ ਕਿੰਨੇ ਕਿੱਲਿਆਂ ਚ ਹੋਊਗਾ? ਹਾਂ ਓਏ, ਕਿੰਨੇ ਕਿੱਲਿਆਂ ਚ ਲੱਗੀ ਹੋਊ ਮੰਡੀ ਦੇ ਵੀ? ਹੋਊ 100 ਕਿੱਲੇ ਵਾਂਗੂ ਹਨਾ। ਬਹੁਤ ਮਾਹੌਲ ਬਹੁਤ ਭਖਿਆ ਹੋਇਆ। ਗਿੱਲ, ਉਹ ਤੁਹਾਡੀ ਗਿੱਲ ਸਟੱਡ ਫਾਰਮ
ਆਪਣਾ ਹੀ ਹੈ ਇਹ।
ਆਪਣਾ ਹੀ ਆ, ਆਪਣਾ ਹੀ ਆ। ਬਾਕੀ ਜੇ ਕੋਈ ਫੀਡ ਫੂਡ ਲੈਣੀ ਹੈ, ਕਹਿੰਦੇ ਫੀਡ ਵੀ ਮਿਲਦੀ ਹੈ ਇੱਥੇ। ਆਓ ਦਿਓ ਸੰਗੂ, ਸੰਗੂ ਸਟੱਡ ਫਾਰਮ
ਵਧੀਆ ਦਬਾ ਦਾਂਗੇ ਇਹਦਾ ਵੀ ਦੇ।
ਹੈ। ਜਿਹੜੀ ਜੱਗੀ ਦਾ ਭਾਰ ਚੱਲ ਗਈ ਉਹ ਲੈ ਕੇ ਜਾਵਾਂਗੇ ਬਾਈ ਅਸੀਂ ਤਾਂ, ਸਿੱਧੀ ਜੀ ਗੱਲ ਹੈ। ਕਮਰੋੜ ਦੇਖਣੀ ਆ, ਕਮਰੋੜ ਤਕੜੀ ਆ। ਕਰੋ ਚੈੱਕ।
ਕਿਉਂ ਇਹ ਆ ਅਸਲ ਇਹੋ ਜਿਹੀ ਲੈ ਕੇ ਜਾਣੀ ਆ।
ਮੈਂ ਗਲਾਂ
ਉਹ ਦੇਖੋ ਤੇਰਾ ਯਾਰ ਕਾਲਾ ਸ਼ਾਹ ਕਾਲਾ ਇੱਧਰ ਯੋਧਾ। ਕੀ ਇਹਦਾ ਰੇਟ ਪੁੱਛ ਲੈਨੇ ਆ ਬਾਈ। ਇਹ ਵੇਚਣ ਵਾਲੀ ਹੈ? ਕੀ ਰੇਟ ਆ? ਹੈ 6 ਲੱਖ। 6 ਲੱਖ।
ਨਹੀਂ ਭਾਜੀ, ਬਸ਼ੇਰੀ ਹੈ।
ਬਸ਼ੇਰੀ ਆ, ਬਸ਼ੇਰੀ।
ਕਿੰਨਾ ਟਾਈਮ ਲੱਗੂਗਾ
ਇੱਥੇ ਆਈ ਹੋਈ ਹੈ, ਇੱਥੇ ਆਈ, ਚੈੱਕ ਕਰਾ ਕੇ ਭਰਾਵਾਂਗੇ, ਇੱਥੇ ਭਰਾ ਕੇ ਲੈ ਕੇ ਜਾਓ।
ਭਰਾ ਕੇ ਵਿੱਚ ਹੀ ਆਈ ਵਿੱਚ ਹੀ ਹੈ।
6 ਲੱਖ ਮੁੱਲ ਆ ਬਾਬਿਓ। 6 ਲੱਖ ਮੁੱਲ ਆ ਇਹਦਾ। ਬਸ਼ੇਰੀ ਆ, ਬਸ਼ੇਰੀ। ਹੈ ਬਰੀਡ ਦਾ ਮੁੱਲ ਹੈ ਬਈ, ਵਧੀਆ ਤਾਂ ਮੁੱਲ ਤਾਂ ਹੋਊਗਾ ਜੀ।
ਹਾਂ ਹਾਂ
ਆਹ ਚੈੱਕ ਕਰੋ ਤੁਸੀਂ ਬਾਬਿਆਂ ਵਾਲੇ ਕਹਿੰਦੇ।
ਆਣਾ ਦਵਾਜੀ ਕਿੰਨੇ ਤੈਨੂੰ ਏ ਹੁਣ ਦਵਾਜੀ ਸਾਹਮਣੇ
ਦੇਵਰਥ। ਇਹ ਤਾਂ ਆਪਣਾ ਹੀ ਆ ਗਿਆ ਸਿੱਧੂ।
ਰੇਟ ਇੰਚ ਹਾਈਟ ਆ ਬਾਈ ਦੀ
63 ਇੰਚ ਹਾਈਟ ਆ ਮੁੰਡੇ ਦੀ।
ਤੇ ਜਮਾ ਕਾਲੀ ਆ ਵਿੱਚ ਥੋੜਾ ਜਿਹਾ ਕਾਲਾ ਵੀ ਨਹੀਂ ਹੈਗਾ।
ਹਾਂ, ਘੋੜਾ ਵੀ ਰਹੇ ਨਾ ਦੇਵਰਥ।
ਹਾਰਸ ਆ, ਹਾਰਸ ਹਾਰਸ ਹੈ।
ਹਾਰਸ, ਇਹ ਹਾਰਸ ਨਹੀਂ ਗਾਹਾਂ ਦਿਖਾਉਣੇ ਤੈਨੂੰ।
ਇੱਕ ਇੱਧਰ ਖੜੇ ਨੇ ਆਪਣੇ ਅੱਡ ਨਾਲ।
ਆਹੋ, ਇਹ ਨਾਲ ਫ੍ਰੀ ਹੈਗਾ ਮਹਿੰਦਰਾ ਅਰਜਨ।
ਹਾਂ ਹਾਂ, ਆ ਖੜੀ ਹੈ ਬਥੇਰੀ ਚਿੱਟੇ ਰੰਗ।
ਹਾਂ ਹੈ। ਓਏ ਆ ਜਾਓ, ਗਾਹਾਂ ਤਾਂ ਕੁਛ ਨਹੀਂ ਹੈਗਾ। ਓਏ ਖਾ ਤਾਂ ਲਈਏ ਕੁਛ, ਭੁੱਖ ਲੱਗੀ ਆ ਯਾਰ। ਉਹ ਮੁੰਡਿਓ, ਅੱਜ ਕਹਿੰਦੇ ਮੁੰਡੇ ਨੇ ਸੌਦਾ ਮਾਰ ਕੇ ਜਾਣਾ। ਕਿਉਂ ਦੇਖੀ
ਹਾਂ ਜੀ ਹਾਂ, ਦਵਾਉਣਾ ਜੀ, ਥੋੜੀ ਦਵਾ ਕੇ ਲੈ ਕੇ ਆਣੀ ਆ।
ਘੋੜੀ ਦਵਾਉਣੀ ਆ। ਬੰਤ ਤਾਂ ਜ਼ੋਰ ਲੱਗਿਆ ਪਿਆ ਪੂਰਾ ਬੰਤ ਹੋਣੀਆਂ ਦਾ। ਦੁਬਾਰੇ ਕਰ, ਦੁਬਾਰੇ।
ਕਰ ਲੈ, ਕਰ ਲੈ।
ਕਿਵੇਂ ਲੱਗਿਆ? ਵਧੀਆ
ਕੁੱਤੇ ਸਾਰੇ ਮਰੇ ਆ।
ਹੈ।
ਫੋਟੋ ਖਿਚਾਉਣੀ ਆ। ਤੇ ਨਹੀਂ ਬਹਿੰਦੇ ਅਸੀਂ ਇਹਦੇ।
ਕੁੱਤੇ ਦਾ ਪੁੱਤ ਹੈ ਜੀ, ਅਸੀਂ ਵੀ ਨਹੀਂ ਬੈਠੇ ਸੋਹਣਿਆ।
ਘੋੜੀ ਕਿਹਦੀ ਉਹ ਘੋੜੀ ਦੇ ਬਾਰੇ
ਬਾਕੀ ਆਏ ਨਾ ਪੁੱਤ, ਆਪਣਾ ਘੋੜਿਆਂ ਵਾਂਗੂ ਨਹੀਂ, ਆਪਣਾ ਤਾਂ ਪੁੱਤਾਂ ਵਾਂਗੂ ਪਾਲਿਆ ਵੇ, ਠੀਕ ਹੈ ਨਾ? ਹਾਂ, ਇਹ ਸਾਡਾ ਬੱਚਾ ਹੀ ਹੈ ਪੁੱਤ।
ਨਾ ਨਾ ਪੁੱਤ, ਖਿੱਚਣਾ ਓਏ, ਐ ਨਾ ਕਰ।
ਨਾ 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 ਨਾ, ਇਹ ਗਲਤੀ ਨਹੀਂ ਕਰਨੀ ਮੇਰਾ ਪੁੱਤ। ਜੇ ਢਿੱਲ ਦਿੱਤੀ ਤੇ ਗਾਹ ਨਾ ਮੇਰੀ ਜਾਨ ਬਾਦ।
ਬਹੁਤ ਮਿਹਨਤਾਂ ਲੱਗਦੀਆਂ ਨੇ ਇਹਨਾਂ ਨੂੰ ਪਾਲਣ ਤੇ, ਹਨਾ?
ਕਹਿੰਦੇ ਜਵਾਕਾਂ ਵਾਂਗੂ ਪਾਲਦੇ ਨੇ ਬੰਦੇ, ਭੈਣ ਮਿਹਨਤ ਬਹੁਤ ਆ। ਬਾਈ ਕਹਿੰਦਾ ਮੇਰੇ ਜਵਾਕਾਂ ਵਰਗਾ, ਕਹਿੰਦਾ ਭਾਈ ਬਣ ਕੇ ਵਾਲ ਵੀ ਨਾ ਖਿੱਚਦੀ, ਕਹਿੰਦਾ ਇਹਦਾ ਵਾਲ ਨਾ ਕਿ ਵਾਲ ਖਿੱਚਣ ਲੱਗ ਗਿਆ।
ਕਹਿੰਦਾ ਬਾਲ ਆਇਆ ਹੱਥ ਨਾਲ ਲਾ ਕਹਿੰਦਾ ਤੇ।
ਕਹਿੰਦਾ ਪੁੱਤਾਂ ਵਾਂਗੂ ਪਾਲਿਆ ਹੋਇਆ, ਕਹਿੰਦਾ ਬਹੁਤ ਔਖਾ ਲੱਗਦਾ, ਕਹਿੰਦਾ ਜਦੋਂ ਐਂ ਕਰਦਾ ਗਾ। ਦੰਦ ਚੈੱਕ ਕਰੀ ਜਾਂਦੇ ਨੇ ਬਾਈ ਹੁਣੀ ਕਹਿੰਦੇ।
ਇਹਦਾ ਦੋ ਦੰਦ ਹੋ ਜਾਣੀ ਜਦੋਂ ਇਹ ਤੋੜ ਕੇ ਦੁਬਾਰੇ ਤੁਹਾਡੇ ਦੰਦ ਕੱਢੂਗਾ। ਥੱਲੇ ਵਾਲੇ ਕੱਢੂਗੀ, ਫਿਰ ਜਿਹੜੀ ਚਾਰ ਦੰਦ ਹੋਊਗੀ ਉੱਪਰ ਵਾਲੇ ਤੋੜੂਗੀ।
ਕਿਹੜੀ ਦਾ ਰੇਟ ਕਹਿਣਾ ਬੰਤ? ਇਹਦਾ ਪੁੱਛੀ ਰੇਟ, ਇਹਦਾ ਰੇਟ ਪੁੱਛ ਬਾਈ ਨੂੰ। ਚੱਲ ਰੇਟ ਪੁੱਛੀਏ, ਰੇਟ ਮੁੰਡੇ। ਗਿੱਲ ਸਾਹਿਬ ਦੇ ਪਸੰਦ ਆ ਗਈ ਕਹਿੰਦੇ ਇੱਕ ਕਾਲੀ, ਉਹ 2 ਨੰਬਰ ਤੇ ਖੜੀ ਹੈ। ਹੈਂ ਓਏ
ਹਾਂ ਜੀ।
ਇਹ ਆਹਾ
ਗੱਬਣ ਵੀ ਲੱਗਦੀ ਹੈ, ਗੱਬਣ ਵੀ ਹੋਣੀ।
ਐਨ ਪੂਰੀ ਉਹ ਆ। ਇਹਦਾ ਰੇਟ ਵਾਹਵਾ ਹੋਣਾ ਬਾਬੇ। 4 ਲੱਖ ਇਹਦਾ।
ਗੱਬਣ
ਐ ਨਹੀਂ ਪਤਾ ਬਾਈ ਦਾ
4 ਲੱਖ ਦਾ ਉਹ ਲਾਉਂਦਾ ਗਾ, ਲੈਣ ਵਾਲਾ ਕਹਿੰਦਾ, ਉਹ ਕਹਿੰਦਾ ਨਹੀਂ ਦੇਣੀ।
ਅੱਛਾ, 4 ਲੱਖ ਚ ਵੀ ਨਹੀਂ ਦੇਣੀ। ਮੈਂ ਕਿਹਾ ਉਹ ਰੇਟ ਤੂੰ ਦੇਖ ਤਾਂ ਸਹੀ ਘੋੜੀ।
ਪਾਲਣੀ ਹੋਵੇ ਚਿੱਟੀ ਚਿੱਟੀ ਵੀ ਘੈਂਟ ਗੱਲ ਨਾ।
ਬੜਾ ਹੋਰਸ ਕੱਪ ਜਿੱਤਿਆ ਹੋਇਆ ਹੈ 2024 ਚ, ਝੋਟਾ 911 ਪਲਿਆ ਹੋਇਆ ਹੈ। ਆਓ ਬਾਬਾ ਜੀ ਚੱਲੀਏ ਇੱਧਰ ਆ, ਦੇਖੋ ਬਾਬਿਆਂ ਵਾਲੀਆਂ। ਲਓ ਜੀ ਚੈੱਕ ਕਰੋ।
4 ਇੰਚ ਹੀਰਾ ਨਾਵਾਂ ਦਾ।
ਕੀ ਨਾਮ ਆ?
4 ਇੰਚ ਹਾਈਟ ਹੈ ਹੀਰਾ,
ਸਟਾਰਟ ਹੀਰਾ, ਹੀਰਾ 67 ਇੰਚ, ਸਮਝ ਗਿਆ ਮੈਂ ਤੇਰੀ ਗੱਲ।
ਇੰਚ ਹਾਈਟ ਹੈ ਪਲੱਸ ਹੈ।
67 ਇੰਚ ਬਈ ਹਾਈਟ ਚੈੱਕ ਕਰ ਸਕਦੇ ਬਾਈ ਹੁਣੀ। ਬਲੱਡ ਲਾਈਨ ਕਿਹਦੀ ਆ?
ਪਾਸਪੋਰਟ ਤੇ ਵੀ ਐਮ
ਅੱਛਾ, ਪਾਸਪੋਰਟ ਵੀ ਬਣਿਆ ਹੋਇਆ ਮੁੰਡਿਓ, ਪਾਸਪੋਰਟ। ਅਜੇ ਦੇਵਗਨ ਦਾ ਘੋੜਾ ਇਹ, ਅਜੇ ਦੇਵਗਨ ਦਾ ਘੋੜਾ ਕਹਿੰਦੇ ਪ੍ਰੂਫ ਦਵਾਂਗੇ ਨਾਲ ਉਹਦੇ ਲਿਖਿਆ ਹੋਇਆ। ਉਹੀ ਤਾਂ ਅਗਲਾ ਕਿਹੜਾ ਗੱਲਾਂ ਮਾਰ ਦੂ ਐਵੇਂ।
ਲੈ ਮੁੰਡੇ, ਤੇਰਾ ਭਾਈ ਮਿਲ ਗਿਆ ਆਪਾਂ ਨੂੰ ਅੱਜ, ਗੋਪੀ ਭਲਾਈ ਜਾਣੇ ਵਾਲਾ। ਉਹ ਖੜਾ ਹੈਗਾ ਆ, ਉਹ ਖੜਾ। ਬਾਕੀ ਰੋਟੀਆਂ ਦਾ ਪੂਰਾ ਇੰਤਜ਼ਾਮ ਆ ਕਹਿੰਦੇ। ਖਾਈਏ ਰੋਟੀਆਂ ਫਿਰ?
ਉਹਦਾ ਵਿਹਲੜਾ ਬਈ ਯਾਰ, ਕੀ ਡੱਕਾ ਤੋੜਨਾ, ਤੁਰ ਕੇ ਆ ਜਾਂਦੇ ਬਸ ਘਰੋਂ ਮੂੰਹ ਚੱਕ।
ਹੂੰ, ਵਿਹਲੜਾ। ਇਹ ਕੌਣ ਨੇ ਹੈਗੇ ਮੁੰਡੇ, ਬਹੁਤ ਮਿਲੀ ਜਾਂਦੇ ਨੇ ਇਹਨੂੰ। ਕਿਹੜਾ ਭਾਈ ਆਹ ਖੜਾ ਭਾਈ ਗੋਪੀ।
ਉਹ ਖੜਾ ਵੀ ਸਾਹਮਣੇ।
ਲਓ ਜੀ ਮੁੰਡੇ, ਸ਼ਾਹੀ ਪਨੀਰ ਤੇ ਮਟਰ ਪਨੀਰ ਨਾਲ ਕਹਿੰਦੇ ਰੋਟੀਆਂ ਖਾਣ ਆਏ ਗੱਭਰੂ। ਭੁੱਖ ਲੱਗੀ?
ਹੋਰ।
ਭੁੱਖ ਲੱਗੀ ਬਹੁਤਾ ਯਾਰ। ਸਾਜਰੇ ਤੇ ਚੱਲੇ ਹੋਏ ਆ ਘਰੋਂ, ਘੋੜੀਆਂ ਲੈ ਕੇ ਆਏ ਆ। ਬੈਠੋ ਬੈਠੋ, ਚਲੋ।
ਕਹਿੰਦਾ
ਲਓ ਜੀ, ਕਰੋ ਇੰਜੋਏ ਕਹਿੰਦੇ ਰੋਟੀਆਂ। ਬਹੁਤ ਭੁੱਖ ਲੱਗੀ ਦੀ ਨਾ ਬਾਬੂ।
ਲਾਡੀ ਤੋਂ ਡਰਦਾ ਉਹ ਜੱਗੀ।
ਇਹ ਭਾਈ ਜਿੱਤ ਗਈ ਮੇਲਾ।
ਹਾਂ ਜੀ।
ਹਾਂ
ਆ ਵੀ ਤੂੰ।
ਓਏ ਹੋਏ ਰੇਤਾ। ਆ ਕਹਿੰਦੇ ਮੈਂ ਵੀ ਨੱਚੂ।
ਚਾਹੇ ਥੋੜਾ ਭਾਵੇਂ
ਲਓ ਜੀ ਮੁੰਡਿਓ, ਦੇਖਿਆ ਮੇਲਾ?
ਹਾਂ ਜੀ, ਗਰਮੀ ਬਹੁਤ ਆ ਹੋ ਗਈ ਪਿੱਛੇ।
ਗਰਮੀ, ਰੇਤਾ ਰੂਤਾ ਬਹੁਤ ਉੜੀ ਜਾਂਦਾ। ਘੋੜੀਆਂ ਪਸੰਦ ਤਾਂ ਆ ਗਈਆਂ ਦੀਆਂ ਨਾ। ਆਹ ਬਾਈਕ ਆ ਬੰਦ ਕਰੀਆਂ।
ਜੀਰੀ ਵੱਢ ਕੇ ਪੈਸੇ ਲੈ ਕੇ ਆਵਾਂਗੇ,
ਮਹਿੰਗੀਆਂ ਬਹੁਤ ਸੀਗੀਆਂ, 4-5 ਲੱਖ, 6 ਲੱਖ।
ਫੇਰ ਲੈ ਕੇ ਆਵਾਂਗੇ।
6 ਲੱਖ ਤੋਂ ਤਾਂ ਘੱਟ ਕੋਈ ਹੈ ਹੀ ਨਹੀਂ।
ਹਾਂ, 6 ਲੱਖ ਤੋਂ ਘੱਟ ਕੋਈ ਨਹੀਂ ਸੀ।
ਨਾਲੇ ਜੇ ਕੁਝ ਖਾਣਾ ਪੀਣਾ ਹੁੰਦਾ ਕਿ ਪਹਿਲਾਂ ਪਰਚੀ ਤੇ ਲਿਖਾ ਲਿਆ ਕਰੋ ਉਹਨਾਂ ਤੋਂ, ਬਾਅਦ ਚੋਂ ਸਾਰੇ ਠੱਗ ਬਹੁਤ ਨੇ, ਰੌਲਾ ਪਾ।
ਸਹੀ ਗੱਲ ਆ। ਪਹਿਲਾਂ ਸਾਨੂੰ ਕਹਿੰਦੇ 100 ਰੁਪਏ ਪਲੇਟ ਆ, ਨਾਲ 5 ਰੋਟੀਆਂ। ਬਾਅਦ ਚ ਪਤੰਦਰਾਂ ਨੇ 200 250 ਰੁਪਏ ਵਾਧੂ ਹੀ ਲਾਤਾ। ਬੰਤ ਦਾ ਫਿਰ ਸੁਭਾਅ ਨਹੀਂ।
ਮੈਂ ਤਾਂ ਫਿਰ ਝੋਲਾ ਗੱਡੀ 'ਚ ਰਹਿ ਗਿਆ ਸੀਗਾ।
ਹਾਂ,
ਝੋਲਾ ਗੱਡੀ ਧਰ ਗਈ ਸੀ।
ਗਰਮੀ ਬਹੁਤ ਸੀ ਪਰ ਮੇਲਾ ਐਨ ਸਿਰ ਆ ਗਿਆ, ਸਾਰਾ ਘੁੰਮਿਆ ਨਹੀਂ ਜਾਂਦਾ ਗਰਮੀ ਕਰਕੇ।
ਪੁਰਾਣਾ ਬੱਸ ਸਟੈਂਡ।
ਲਓ ਮਿੱਤਰੋ, ਐ ਰੌਣਕਾਂ ਵਾਹਵਾ ਨੇ।
ਹਾਂ, ਉੱਥੇ ਹੀ
ਆਹ ਦੇਖੋ ਤੁਸੀਂ ਹੈਂ, ਇਹ ਬਈ ਟੱਟੂ ਹਿੱਲੇ ਜਾਣਾ ਸਿਰਾ ਕੰਮ ਆ। ਕਹਿੰਦੇ ਬਹੁਤ ਮੇਲਾ ਬਹੁਤ ਭਰਿਆ ਹੈ। ਕੱਲ ਨੂੰ ਲਾਸਟ ਦਿਨ ਆ, ਕੱਲ ਨੂੰ ਜਿਹੜੇ ਐ ਨਾਮੀ ਕਹਿੰਦੇ ਕਹਾਉਂਦੇ ਨੇ ਘੋੜਿਆਂ ਵਾਲੇ ਸਾਰੇ ਆਉਣਗੇ। ਆਏ ਤਾਂ ਅੱਜ ਵੀ ਹੋਏ ਸੀਗੇ ਕਈ ਬੰਦੇ। ਖੁਰਾਕ ਆ ਦੇਖੋ ਤੁਸੀਂ, ਘੋੜਿਆਂ ਦੀ ਖੁਰਾਕ ਆ, ਉਹਨਾਂ ਦੀਆਂ ਸਟਾਲਾਂ ਲੱਗੀਆਂ ਹੋਈਆਂ, ਦੁਕਾਨਾਂ।
ਹਾਂ, ਆਪਣੇ ਕਹਿੰਦੇ ਨੇ ਡਾਕੂਮੈਂਟ ਬਣਾ ਕੇ ਭੇਜਾਂ।
ਪੂਰਾ ਦਿਨ ਲੱਗ ਜੂ ਜੇ ਆਪਣੇ ਘੁੰਮਣਾ ਹੋਵੇ ਇੱਥੇ, ਪੂਰਾ ਦਿਨ ਫੁੱਟ ਜਾਣਾ। ਇੱਧਰ ਹੀ ਰੱਖੀ ਭਰਾਵਾ ਓਏ, ਬੱਲੇ ਨੱਚਦੀ ਜਾਂਦੀ ਆ।
ਹਾਏ ਹਾਏ ਹਾਏ,
ਐ ਨਚਾਉਣੀਆਂ ਨੇ ਗਿੱਲ ਸਾਹਿਬ ਨੇ, ਹੈ ਓਏ।
ਹਾਂ।
ਦੋ ਲਿਆਵਾਂਗੇ ਚੱਲ।
ਦੋ ਲਿਆਵਾਂਗੇ।
ਲਓ ਬਾਈ ਸੱਜਣੋ, ਮੇਲੇ ਨੂੰ ਕਰਦੇ ਹੁਣ ਅਲਵਿਦਾ।
ਮੈਂ ਉੱਥੇ ਯਾਰ ਦੇਖਾਂਗੇ।
ਹੁਣ ਇਦੋਂ ਬਾਅਦ ਕਹਿੰਦੇ ਮਾਘੀ ਦਾ ਮੇਲਾ ਹੈ ਮੁਕਤਸਰ ਸਾਹਿਬ, ਉੱਥੇ ਚੱਲਾਂਗੇ। ਰੱਬ ਸੁੱਖ ਰੱਖੇ, ਕਹਿੰਦੇ ਉੱਥੋਂ ਆਪਾਂ ਬਸ਼ੇਰੀ ਲੈ ਕੇ ਹੀ ਮੁੜਾਂਗੇ।
ਆ ਗਈ 000।
ਇੱਕ ਸਾਡਾ ਗੱਭਰੂ ਹੋਰ ਪੜਾਕਾ ਪਾਉਣ ਵਾਲਾ ਕਹਿੰਦੇ, ਬਸ ਵੀਡੀਓ 'ਚ ਦੇਖ ਲਓ ਤੁਸੀਂ। ਵਾਹਵਾ ਮਨ ਆ ਇਹਦਾ ਵਾਹਵਾ। ਚੱਲ ਕੋਈ ਨਹੀਂ, ਵੀ ਪੂਰਾ ਬਾਬਾ ਸੁੱਖ ਰੱਖੇ, ਪੂਰਾ ਹੋ ਜੂ ਐਤਕੀ ਸਿਆਲ ਤੱਕ। ਹੁਣ ਚੱਲਦੇ ਆਂ।
ਕੰਡੇ ਖਾਸੇ ਕੱਢਣੇ ਨੇ।
ਕੰਡੇ ਕਈ ਕੱਢਣੇ ਨੇਗੇ ਸਿਆਲ 'ਚ।
ਹਾਂ।
ਚੱਲ ਸੁੱਖ ਰਹੇ ਕੱਢਦਾ, ਕੋਈ ਗੱਲ ਨਹੀਂ।
ਇੱਕ ਦੋ ਬੰਦਿਆਂ ਨੇ ਕੱਢਣੇ ਨੇ ਸਾਡੇ ਪਿੰਡ ਦੇ।
ਉਹ ਹਾਂ, ਉਹ ਤਾਂ ਨਿਕਲ ਹੀ ਪਏ ਨੇ। ਉਹ ਤਾਂ ਉਹ ਕੰਮ ਆਗਾ ਵੀ ਦੁਬਾਰੇ ਕੰਡਾ ਖੜੋ ਕੇ ਆਪ ਹੀ ਖੜੋ ਦੇਣਾ, ਆਪ ਹੀ ਕੱਢ ਦੇਣਾ। ਚਲੋ ਜੀ, ਹੁਣ ਨਿਕਲਦੇ ਆਂ ਇੱਥੋਂ, ਚੱਲਦੇ ਆਂ ਪਿੰਡਾਂ ਕਣੀ। ਬਾਬਾ ਰਸਤੇ 'ਚ ਟਾਈਮ ਵੀ ਬੜਾ ਲੱਗ ਜਾਣਾ ਸਾਨੂੰ ਜਾਂਦਿਆਂ ਨੂੰ, 3 3.5 ਘੰਟੇ ਫੁੱਟ ਜਾਣੇ ਨੇ। ਚੰਗਾ ਬਾਈ, ਵਾਹ ਵਾਹ ਇਹ ਘੋੜੀਓ, ਮਿਲਦੇ ਆਂ ਤੁਹਾਨੂੰ ਮੁਕਤਸਰ ਸਾਹਿਬ। ਲਓ ਮਿੱਤਰੋ, ਕਹਿੰਦੇ ਇੱਕ ਜ਼ਰੂਰੀ ਸੂਚਨਾ ਤੁਹਾਨੂੰ ਦੱਸਣ ਜਾ ਰਹੇ ਆਂਗੇ, ਜੇ ਕਿਸੇ ਨੇ ਗਾਈ ਲੈਣੀ ਆ, ਸਾਡੇ ਇੱਧਰ ਗਿੱਲ ਸਾਹਿਬ ਲਵੇ ਗਾਈ ਹੈਗੀ ਭਾਈ, ਮਹਿੰਗੇ ਰੇਟ ਦੀ ਆ ਪਰ ਨਸਲ ਇੱਕ ਨੰਬਰ ਆ।
ਤਾਂ ਉਹ ਵੀ ਹੈਗੀ ਆਪਣੀ ਜ਼ਿੰਮੇਵਾਰੀ।
ਜ਼ਿੰਮੇਵਾਰੀ ਆ, ਬੀਮਾ ਕਰਾਇਆ ਹੋਇਆ 3 ਸਾਲ ਦਾ। ਤੇ ਹੋਰ ਕੀ ਸੀ?
ਸੈਕਸ ਟੀਕਾ ਭਰਿਆ।
ਸੈਕਸ ਟੀਕਾ ਭਰਿਆ ਹੋਇਆ, ਤੀਜੇ ਸੂਏ।
ਹਾਂ।
ਤੀਜੇ ਸੂਏ ਆ, 30 ਕਿਲੋ ਦੁੱਧ।
ਤੇ ਜਗ੍ਹਾ ਨਹੀਂ ਹੈਗੀ ਆਪਣੇ ਤਾਂ ਵੇਚਦੇ ਨੇ।
ਹਾਂ, ਜਗ੍ਹਾ ਨਹੀਂ ਹੈਗੀ ਆਪਣੇ, ਬੱਸੀਆਂ ਜ਼ਿਆਦੇ ਹੋ ਗਈਆਂ ਤੇ ਦੁੱਧ ਦਾ ਐਨ ਵੱਧ ਹੀ ਹੋ ਸਕਦਾ, ਘੱਟ ਨਹੀਂ ਹੁੰਦਾ 30 ਤੋਂ। ਜੇ ਮੇਰੇ ਕਿਸੇ ਵੀਰ ਨੇ ਲੈਣੀ ਹੋਵੇ।
ਬੱਸੀ ਦਊ।
ਹਾਂ ਸਰ।
ਬੱਸੀ ਦੀ ਗਾਰੰਟੀ ਹੈਗਾ।
ਬੱਸੀ ਦੀ ਗਾਰੰਟੀ ਹੈਗੀ। ਬੱਸੀ ਦਊ।
ਹੈਂ?
ਬੱਸੀ ਦਊਗੀ।
ਹਾਂ, ਸੈਕਸ
ਹਾਂ, ਤੇ ਦੱਸ ਦਿਓ ਬਾਈ, ਸੰਪਰਕ ਕਰ ਲਿਓ। ਧੰਨਵਾਦ।
ਨਾਲੇ ਹੋਰ।
ਹਾਂ, ਇੱਕ ਹੋਰ ਚੀਜ਼ ਸੀ, ਦੱਸੋ।
ਜਿਹਨੇ ਲੈਣੀ ਆ ਹੁਣ ਲੈ ਲਓ, ਬਾਅਦ ਚ ਕਹਿ ਦੇਣਾ ਮੈਨੂੰ ਗਾਈ ਦਵਾ ਦੇ, ਐਂ ਦਵਾ ਦੇ, ਜ਼ਿੰਮੇਵਾਰੀ ਲਿਓ ਬਈ, ਇਹ ਆਪਣੀ ਜ਼ਿੰਮੇਵਾਰੀ ਵਾਲੀ ਗਾਈ ਹੈ ਜਿਹਨੇ ਲੈਣੀ।
ਜਮਾ ਜ਼ਿੰਮੇਵਾਰੀ ਆ।
ਪੈਸੇ ਠੋਕ ਕੇ ਲਵਾਂਗੇ।
ਪੈਸੇ ਲਵਾਂਗੇ ਠੋਕ ਕੇ, ਚੀਜ਼ ਇੱਕ ਨੰਬਰ ਹੈ ਨਸਲ। ਪੈਸੇ ਵੀ ਠੋਕ ਕੇ ਲਵਾਂਗੇ, ਜ਼ਿੰਮੇਵਾਰੀ ਵੀ ਠੋਕ ਕੇ ਲਵਾਂਗੇ ਭਾਈ। ਦੱਸ ਦਿਓ ਹੁਣ ਮੇਰਾ ਵੀਰ, ਬਾਅਦ ਚ ਕਹਿੰਦੇ ਨੇ ਓਹੋ ਮੈਨੂੰ ਦੱਸ ਦਿੰਦਾ ਯਾਰ, ਮੈਂ ਲੈ ਲੈਂਦਾ।
ਭੈਣ ਦੇ ਬੰਦੇ।
ਬਾਬੇ, ਉਹ ਆ ਬਹੁਤ ਨੁਕਸਾਨ ਹੋ ਗਿਆ ਉਹ ਬਾਈਆਂ ਦਾ।
ਇਹ ਬਾਣੀ ਹੀ ਲੱਗਦਾ ਯਾਰ ਮੈਨੂੰ।
ਕੁਝ ਨਹੀਂ ਹੁੰਦਾ ਬਾਣੀ ਨੂੰ ਭੈਣ ਚੋਦ। ਇਹਨਾਂ ਦਾ ਰੇਟ ਹੋਰ ਚੱਕ ਦੇਣਾ ਬੰਦੇ।
ਬਾਬੇ, ਉਹ ਨੁਕਸਾਨ ਹੋ ਗਿਆ। ਵਾਹਿਗੁਰੂ ਮਿਹਰ ਕਰੇ ਭਾਈ, ਆ ਤਾਂ ਦੇਖ ਕੇ ਚੱਲਿਆ ਕਰੋ ਸੜਕਾਂ ਤੇ। ਓਏ ਸੱਜਣੋ, ਕਹਿੰਦੇ ਗੱਭਰੂ, ਕਹਿੰਦੇ ਕਾਹਲੀ ਕਾਹਲੀ ਚ ਕਿੱਧਰ ਨੂੰ ਤੁਰ ਪਏ। ਕਹਿੰਦੇ ਖੜੇ ਪੈਰ ਫੋਨ ਆ ਗਿਆ, ਥਾਣੇ ਜਾਣਾ ਪੈ ਰਿਹਾ। ਤੇ ਸੁੱਖਾ, ਕੋਈ ਗੱਲ ਨਹੀਂ, ਸੁੱਖਾ ਸੁੱਖਾ, ਕੋਈ ਚੱਕਰ ਨਹੀਂ ਹੈਗਾ। ਕੰਮ ਨੂੰ ਵੀ ਜਾਣਾ ਪੈ ਸਕਦਾ, ਜ਼ਰੂਰੀ ਥੋੜਾ ਸਾਨੂੰ ਭਰ ਚਲੀ ਸਕਦੇ ਹੁੰਦੇ ਨੇਗੇ ASI।
Hello.
ਬਾਕੀ ਮਿਲਦੇ ਤੁਹਾਨੂੰ, ਕੋਈ ਨਹੀਂ, ਦੱਸਾਂਗੇ ਬਾਅਦ ਚ ਕੀ ਚੱਕਰ ਹੈ ਚੋਬਰੋ। ਹਾਂਜੀ ਮਿੱਤਰੋ, ਅੱਜ ਕਹਿੰਦੇ ਤੁਹਾਨੂੰ ਸਾਰੀਆਂ ਘੋੜੀਆਂ ਘੋੜੀਆਂ ਦਿਖਾਤੀਆਂ, ਠੀਕ ਹੈ। ਸਾਡਾ ਇੰਨਾ ਕੰਮ ਸੀਗਾ, ਬਾਕੀ ਹੁਣ ਤੁਹਾਡਾ ਕੰਮ, ਵਲੌਗ ਦੇਖੋ ਸਾਰਾ।
ਇੱਕ ਸਾਡਾ ਘੋੜਾ ਕਿੱਧਰ ਆ?
ਹਾਂ, ਇਹ ਹੈ ਜੀ ਝੋਟਾ।
ਚਿੱਟੇ ਰੰਗ ਦਾ ਘੋੜਾ।
ਪਲਿਆ ਹੋਇਆ ਝੋਟਾ।
ਘੋੜਾ ਘੋੜਾ ਵੀ।
ਹੋਰ, ਤੇ ਕੰਮ ਸੀਗਾ ਇੱਕ, ਉਹ ਕੰਮ ਕਰਿਆ ਅਸੀਂ, ਦਿਖਾਉਣਾ ਭੁੱਲ ਗਏ ਯਾਰ ਵਲੌਗ।
ਆ ਦਿਖਾ ਦੇ, ਆ ਦੇ ਪੁਲਿਸ ਵਾਲੀ ਆ ਲੱਗੀ ਜਿਹੜੀ ਮੂਹਰੇ।
ਪੁਲਿਸ, ਪੁਲਿਸ ਲਈ ਜੀ ਰੁਕੋ। ਹਾਂ, ਕੰਮ ਤਾਂ ਇਹੀ ਸੀਗਾ ਪਰ ਦੱਸਣਾ ਨਹੀਂ ਸੀ। ਤੇ ਬਾਕੀ ਵਲੌਗ ਦੀ ਐਂਡਿੰਗ ਕਰਨ ਲੱਗਿਆ ਸੀ, ਹੁਣ ਘਰਾਂ ਨੂੰ ਜਾ ਰਹੇ ਹਾਂ। ਹੁਣ ਨਵੇਂ ਵਲੌਗ ਦੇ ਨਾਲ ਤੁਹਾਨੂੰ ਮਿਲਾਂਗੇ। Like, share, comment.